ਵੀ ਅੱਜ ਕੱਲ੍ਹ ਹਰੇਕ ਘਰੇ ਲੜਾਈਆਂ ਨੇ ਬਈ, ਸੱਸ ਨੂੰਹ ਦੀਆਂ ਤਾਂ ਖਾਸ ਕਰਕੇ ਨੇ। ਉਹਨਾਂ ਦੀਆਂ ਲੜਾਈਆਂ ਨਾਲ ਹੀ ਸਾਰਾ ਪਰਿਵਾਰ ਵਿਖਰਦਾ ਰਹਿੰਦਾ। ਇਹ 'ਚ ਕੋਈ ਦੋ ਰਾਇ ਨਹੀਂ, ਤਕਰੀਬਨ ਕੋਈ ਮੰਨੇ ਕੋਈ ਨਾ ਮੰਨੇ, ਕੋਈ ਧੀ ਸੱਸ ਦਾ ਕਿਸੇ ਦੇ ਘਰੇ ਪਰਿਵਾਰ 'ਚ ਪਿਆਰ ਹੋਊ, ਨਹੀਂ ਹੋਣਾ ਨਹੀਂ ਮੇਰੇ ਹਿਸਾਬ ਨਾਲ ਤਾਂ। ਪਰ ਇਹ ਪਿਆਰ ਬਣ ਸਕਦਾ ਜੇ ਮੁੰਡੇ ਦੀ ਮਾਂ ਸਿਆਣੀ ਹੋਵੇ ਜਾਂ ਮੁੰਡੇ ਦੀ ਘਰ ਵਾਲੀ ਸਿਆਣੀ ਹੋਵੇ, ਠੀਕ ਆ ਨਾ? ਇਹ 'ਚ ਕੋਈ ਵੱਡੀ ਗੱਲ ਨਹੀਂ। ਜੇ ਉਹਨਾਂ ਦੀ ਸੋਚਣ ਸ਼ਕਤੀ ਟੁੱਟ ਜੇ, ਮਖਿਆ ਟੁੱਟ ਜੇ, ਜਿਵੇਂ ਮਰਜ਼ੀ ਆਪਾਂ ਲਾ ਲਈਏ, ਪਰ ਇਹ ਤੋੜਨੀ ਬਹੁਤ ਔਖੀ ਆ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਤੁਸੀਂ ਕੀ ਗੱਡੀ ਗੱਲ ਆ ਬਈ, ਇਹ ਚੀਜ਼ਾਂ ਰਾਜ ਦੀਆਂ ਨੇ। ਇਹ ਅੱਜ ਦੇ ਟਾਈਮ ਕੋਈ ਕਿਸੇ ਨੂੰ ਦੱਸਦਾ, ਪਰ ਆਪਾਂ ਦੱਸਾਂਗੇ, ਆਪਾਂ ਰਾਜ ਆਪਣੇ ਕੋਲ ਨਹੀਂ ਰੱਖਣੇ। ਲੜਾਈ ਕਿਸੇ ਗੱਲ ਦੀ ਵੱਟ ਦੇ ਰੌਲੇ ਪਿੱਛੇ ਨਹੀਂ ਹੁੰਦੀ, ਭਾਂਡਿਆਂ ਪਿੱਛੇ ਹੁੰਦੀ ਹੁੰਦੀ ਆ। ਤੂੰ ਧੋਤੇ ਨਹੀਂ, ਤੂੰ ਧੋਤੇ। ਅੱਜ ਦੇ ਟਾਈਮ ਕੋਈ ਵੀ ਬੰਦਾ, ਹਰੇਕ ਅਗਲਾ ਕਹਿੰਦਾ ਮੇਰੀ ਚੱਲੇ, ਠੀਕ ਹੈ ਨਾ? ਜੇ ਮੈਂ ਕਹਿਤਾ ਤਾਂ ਇੱਥੇ ਹੀ ਬੈਠੇ। ਪਰ ਅੱਜ ਦੇ ਟਾਈਮ ਬਈ ਲੋਕਤੰਤਰ ਤੋਂ ਵੀ ਉੱਤੋਂ ਦੀ ਕੰਮ ਹੋਇਆ ਹੋਇਆ ਵੀ ਕੋਈ ਕਿਸੇ ਦੀ ਗੱਲ ਮੰਨ ਕੇ ਰਾਜੀ ਨਹੀਂ। ਮਾਂ ਪਿਓ ਨੂੰ ਚਾਹੀਦਾ ਵੀ ਮੈਂ ਉਹਨਾਂ ਦਾ ਮੁੰਡਾ ਜਾਂ ਨੂੰਹ ਗਲਤ ਕਰਦੇ, ਉਹਨਾਂ ਨੂੰ ਕਰਨ ਦਿਓ। ਕੰਮ ਦੇ ਵਿੱਚ ਉਹ ਘਾਟਾ ਖਾਂਦਾ, ਖਾਣ ਦਿਓ। ਮੰਨ ਲਓ ਅੱਜ ਲੱਸੀ ਬਣਾਉਣ ਲੱਗ ਗਈ, ਤੌੜੀ ਫੁੱਟ ਗਈ, ਕੋਈ ਵੱਡੀ ਗੱਲ ਤਾਂ ਨਹੀਂ, ਇੱਕ ਦਿਨ ਹੀ ਫੁੱਟੀ ਆ। ਤੇ ਕੋਈ ਵੀ ਕਹਿੰਦੇ ਨਹੀਂ ਹੁੰਦੇ ਕਭੀ ਸਾਸ ਵੀ ਬਹੂ ਥੀ। ਆਪਾਂ ਇਹੀ ਚੀਜ਼ਾਂ ਦੱਸਦੇ ਬਈ ਇਹ ਚੀਜ਼ ਦਾ ਸਬਰ ਕਰਨਾ ਬਾਹਲਾ ਔਖਾ। ਬਸ ਸਿਆਣੇ ਬੰਦਿਆਂ ਦੇ ਪਤਾ ਗੱਲ ਕੀ ਨਿਗਾਹ 'ਚ ਹੁੰਦੀ ਆ, ਅਸੀਂ ਬਣਾਇਆ ਖਰਾਬ ਨਾ ਹੋ ਜੇ। ਬਾਈ ਮੈਂ ਤੁਹਾਨੂੰ ਗੱਲ ਦੱਸਦਾਗਾ, ਸੁਣ ਲੈਣ ਬਜ਼ੁਰਗ ਬੰਦੇ ਵੀ, ਵੀ ਜੇ ਉਹਨਾਂ ਨੇ ਆਪਦਾ ਘਰ ਬਚਾਉਣਾ, ਕੋਈ ਇਹ 'ਚ ਸ਼ਰਮ ਵਾਲੀ ਗੱਲ ਨਹੀਂ ਹੁੰਦੀ ਜੇ ਉਹ ਮੰਨਣ ਗੱਲ। ਵੀ ਜਿੰਨਾ ਚਿਰ ਸਰਕਾਰ ਅਕਾਲੀਆਂ ਦੀਆਂ ਜਾਂ ਕਾਂਗਰਸੀਆਂ ਦੀਆਂ ਜਾਂ ਆਪ ਵਾਲਿਆਂ ਦੀਆਂ, ਪ੍ਰਧਾਨ ਉਹੀ ਹੁੰਦਾ। ਜੇ ਅਕਾਲੀਆਂ ਦਾ ਤਾਂ ਬਾਦਲ ਹੋਊ, ਆਪ ਵਾਲਿਆਂ ਦਾ ਤਾਂ ਪ੍ਰਧਾਨ ਭਗਵੰਤ ਮਾਨ ਹੋਊ, ਜਾਂ ਕਾਂਗਰਸ ਵਾਲਿਆਂ ਦਾ ਤਾਂ ਕੈਪਟਨ ਹੋਊ। ਜੇ ਕਹੋ ਵੀ ਦੂਜੇ ਦੀ ਸਰਕਾਰ ਵੇਲੇ ਦੂਜੇ ਦੀ ਚੱਲ ਪਊ, ਨਹੀਂ ਚੱਲਦੀ। ਜੇ ਬਾਦਲ ਅੱਜ ਜੇ ਕਹੇ, ਭਗਵੰਤ ਮਾਨ ਕਹੇ ਮੇਰੀ ਚੱਲ ਪਊ, ਜਾਂ ਕੈਪਟਨ ਕਹੇ ਮੇਰੀ ਚੱਲ ਪਊ, ਨਹੀਂ ਚੱਲਦੀ। ਬਈ ਜਿੰਨਾ ਚਿਰ ਤੁਹਾਡੇ ਨੈਣ ਪ੍ਰਣੈਣ ਚੱਲਦੇ ਆ ਬੁੜਿਆਂ ਬੰਦਿਆਂ ਦੇ, ਓਨਾ ਚਿਰ ਹੀ ਮਤਲਬ ਘਰੇ ਗੱਲ ਚੱਲਦੀ ਆ। ਆਪਣੇ ਤੇ ਵੀ ਬੁਢਾਪਾ ਆਉਣਾ, ਆਪਾਂ ਨੂੰ ਵੀ ਪਤਾ। ਇਹੀ ਗੱਲਾਂ ਨੇ ਜਿਹੜੀਆਂ ਬੰਦਾ ਆਪਦੀ ਉਮਰ 'ਚ ਸਿੱਖ ਕੇ ਜਾਂਦਾ, ਜੇ ਸਿੱਖ ਲੈਂਦਾ ਤਾਂ ਉਹ ਵਧੀਆ ਰਹਿੰਦਾ ਹੈਗਾ।
ਠੀਕ ਆ ਨਾ? ਅਗਲਾ ਕਹਿੰਦਾ ਮਾਂ ਪਿਓ ਤੋਂ ਆਪਦੇ ਤੋਂ ਉਨਾ ਹੀ ਕੰਮ ਭਾਲਦਾ। ਬਈ ਇਹ ਟ੍ਰੈਂਡ ਹੀ ਆ ਵੀ ਕਿਉਂ ਸਿਆਣਾ ਬੰਦਾ। ਹੁਣ ਆਪਾਂ ਵੀ, ਮੈਂ ਵੀ ਆਪਦੇ ਮੁੰਡੇ ਨੂੰ ਸ਼ਾਇਦ ਟੋਕ ਦਾਂਗਾ ਵੀ ਕਹਿਣਾ ਜਸਨ ਤੂੰ ਆਹ ਕਿਤਾਬ ਕਿਉਂ ਪਾੜਤੀ ਜਾਂ ਕਿਵੇਂ, ਉਹ ਮੇਰੇ ਪੈਸੇ ਲੱਗੇ ਹੁੰਦੇ, ਹਜੇ ਉਹ ਮੇਰੀ ਸੁਣਦਾ। ਜਿੱਦੇ ਉਹ ਕਮਾਉਣ ਲੱਗ ਗਿਆ ਉਦੋਂ ਕਹੂ ਬਹਿ ਜਾ, ਤੈਨੂੰ ਕੀ ਪਤਾ। ਆਪਾਂ ਨੂੰ ਵੀ ਪਤਾ, ਜੇ ਉਦੋਂ ਮੈਂ ਸਿਆਣਾ ਹੋ ਗਿਆ ਉਸ ਦਿਨ ਤਾਂ ਮੇਰੇ ਹਿਸਾਬ ਨਾਲ ਮੈਂ ਕਾਮਯਾਬ ਹੋ ਗਿਆ, ਸ਼ਾਇਦ ਨਾ ਹੋਵਾਂ ਮੈਂ ਉਸ ਦਿਨ ਸਿਆਣਾ, ਮੈਨੂੰ ਵੀ ਲੱਗਦਾ। ਕਿਉਂ ਇਹ ਰੀਤ ਹੀ ਇੱਕ ਦੂਜੇ ਦੀ। ਇਹੀ ਆਪਾਂ ਦੱਸਦੇ ਹਾਂ ਵੀ ਜਿਹਦੇ 'ਚ ਸਬਰ ਆ, ਸਿਆਣਾ ਹੋ ਗਿਆ, ਉਹ ਬਚ ਜੂ। ਹੁਣ ਸੱਸ ਨੂੰਹ ਦੀ ਗੱਲ ਦੱਸੀ ਬਈ, ਇਹੀ ਲੜਾਈ ਹੁੰਦੀ ਆ ਸੱਸ ਨੂੰਹ ਦੀ ਵੀ ਮੇਰੀ ਚੱਲੇ, ਉਹਨੇ ਵੀ ਇਹੀ ਚੀਜ਼ ਟੋਕਣੀ ਹੁੰਦੀ ਆ, ਭਾਵੇਂ ਪਤਾ ਨਹੀਂ ਲੱਖ ਜਾਂ ਪਤਾ ਨਹੀਂ ਹੁਣ ਤੁਹਾਨੂੰ ਕਿਵੇਂ ਦੱਸਾਂ, ਨੂੰਹ ਤੋਂ ਮਾੜਾ ਮੋਟਾ ਨੂਣ ਪਤਾ ਨਹੀਂ ਵੱਧ ਘੱਟ ਪੈ ਜਾਂਦਾ ਦਾਲ 'ਚ, ਪਤਾ ਨਹੀਂ ਸੱਸ ਹੀ ਦੁਬਾਰੇ ਪਾ ਦਿੰਦੀ ਆ, ਇਹ ਰੱਬ ਜਾਣਦਾ ਵੀ ਕਿਉਂ ਆਦਤ ਹੁੰਦੀ ਹੈ ਸਿਆਣੇ ਬੰਦੇ ਨੂੰ ਦਾਲ ਧਰੀ ਦੇ ਵਿੱਚ ਕੜਛੀ ਮਾਰਨ ਦੀ। ਉਹਨੂੰ ਐ ਹੁੰਦਾ ਜੇ ਮੈਂ ਕੜਛੀ ਮਾਰਤੀ ਨਾ ਤਾਂ ਬਸ ਪਾਰ ਹੀ ਆ ਵੀ ਸਾਰਿਆਂ ਨੂੰ ਵਧੀਆ ਬਣੂ, ਹਨਾ। ਇਹ ਗੱਲਾਂ ਤੁਸੀਂ ਮੇਰੀਆਂ ਨੋਟ ਕਰ ਲਓ, ਸਾਰੇ ਘਰਾਂ 'ਚ ਹੁੰਦੀਆਂ ਨੇ। ਮੈਂ ਹੁਣ ਸ਼ਹਿਰ 'ਚ ਜਾਂਦਾ, ਬੈਠਦਾ, ਸੁਣਦਾ ਗੱਲਾਂ, ਮੈਨੂੰ ਆਦਤ ਆ ਬਈ ਥੋੜ੍ਹਾ ਜਿਹਾ ਬੋਲੂ ਪੜਾਕਾ ਜਾਂ ਮੈਂ ਗੱਲਾਂ ਕਰਨ ਲੱਗ ਜਾਂਦਾ ਲੋਕਾਂ ਨਾਲ, ਸੁਣਨ ਲੱਗ ਜਾਂਦਾ ਵੀ ਆਂਟੀ ਕੀ ਗੱਲ ਹੋ ਗਈ ਜਾਂ ਕਿਵੇਂ ਆ, ਵੀ ਉਹ ਦੱਸ ਦਿੰਦੀਆਂ ਨੇ ਪੁੱਤ ਵੀ ਆਹ ਗੱਲ ਦਾ ਆਹ ਕਲੇਸ਼ ਆ। ਵੀ ਜੇ ਉਹ ਉਹਨਾਂ ਦੀਆਂ ਬੁੜੀਆਂ ਸਿਆਣੀਆਂ ਹੋ ਜਾਣ, ਨਾ ਕੜਛੀ ਮਾਰਨ, ਤੇ ਨੂਣ ਉਹਨਾਂ ਨੇ ਪਾਈ ਦੇਣਾ ਹੁੰਦਾ, ਕਿਉਂ ਚੈੱਕ ਕਰਦੀਆਂ ਨੇ ਵੀ ਨੂਣ ਘੱਟ ਆ, ਵੀ ਪਾਣੀ ਵੀ ਮੱਚੂ ਅਕਸਰ ਨੂੰ ਐਟੋਮੈਟਿਕ ਨੂਣ ਵੱਧ ਜਾਣਾ ਦਾਲ ਦੇ ਵਿੱਚ ਜਾਂ ਮਿਰਚ। ਉਹਨਾਂ ਨੂੰ ਆਦਤ ਹੀ ਹੁੰਦੀ ਆ। ਬਾਅਦ ਚੋਂ ਮੈਂ ਤਾਂ ਸੇੜੀ ਨਹੀਂ ਸੀ, ਇਹ ਤਾਂ ਊਈਂ ਉਹ ਹੋ ਗਈ। ਇਹੀ ਕੁਛ ਚਾਹ ਦਾ ਹੁੰਦਾ, ਤੜਕੇ ਵੇਲੇ ਤੁਸੀਂ ਚਾਹ ਬਣਾਉਣੇ ਹੋ, ਅੱਜ ਦੇ ਟਾਈਮ ਅਗਲਾ ਕਹਿੰਦਾ ਯਾਰ ਗੈਸ ਆ ਗਏ, ਗੈਸਾਂ ਦਾ ਸੁੱਖ ਬਹੁਤ ਆ, ਲੜਾਈ ਚੱਕੀ ਗਈ। ਜੇ ਚੁੱਲ੍ਹਾ ਹੁੰਦਾ ਤਾਂ ਲੜਾਈ ਪਈ ਰਹਿਣੀ ਸੀ, ਕਿਉਂ ਇੱਕ ਜਾਣੀ ਨੇ ਚਾਹ ਬਣਾਉਣੀ ਸੀ, ਪਸੰਦ ਕਿਸੇ ਦੇ ਵੀ ਨਹੀਂ ਆਉਣੀ ਸੀ। ਹੁਣ ਗੈਸ ਆ, ਅਗਲਾ ਕਹਿੰਦਾ ਕੱਪ ਆਪਦਾ ਬਣਾ ਲਾ, ਕੱਪ ਤੂੰ ਦੂਜੇ ਦਾ ਬਣਾ ਲਾ, ਗੱਲ ਹੀ ਨਿਬੜ ਗਈ। ਕਿਉਂ ਟੇਸਟ ਵੱਖੋ ਵੱਖਰੇ ਨੇ। ਨਹੀਂ ਤਾਂ ਅਗਲਾ ਕਹਿੰਦਾ ਮੈਨੂੰ ਪਤਲੀ ਬਣਾਤੀ, ਨਹੀਂ ਮੈਨੂੰ ਗਾੜ੍ਹੀ ਬਣਾਤੀ। ਬਈ ਨੁਕਸਰ ਕੱਢਣੀ ਆਦਤ ਹੀ ਹੁੰਦੀ ਆ, ਇਹ ਘਰ ਨੂੰ ਤੋੜਦੇ ਨੇ। ਤੁਹਾਨੂੰ ਨਹੀਂ ਵਧੀਆ ਲੱਗਦੀ ਨਾ ਪੀਓ, ਨਾ ਤਾਂ ਪੀ ਲੈਣੀ ਆ ਨਾ ਨੁਕਸਰ ਕੱਢਣੀ ਆ। ਮੈਂ ਦੇਖ ਕੇ ਹੈਰਾਨ ਆ। ਹੁਣ ਮੈਂ ਬੰਦੇ ਦਾ ਨਾਂ ਤਾਂ ਕਿਉਂ ਲੈਣਾ ਗਾ, ਮੈਂ ਤੁਹਾਨੂੰ ਦੱਸਦਾ, ਉਹਨਾਂ ਦੇ ਘਰੇ ਲੜਾਈ ਹੋਈ ਹੋਈ, ਮੈਂ ਦੁੱਧ ਪਾਉਣ ਗਿਆ, ਪਤੀਲੇ ਚੱਲਣ, ਬੁਰਾ ਹਾਲ। ਨਾ ਤਾਂ ਮੈਂ ਉਹਨਾਂ ਦੇ 12 'ਚ ਖੜਨ ਜੋਗਾ, ਨਾ ਗਾਹਾਂ ਜਾਣ ਜੋਗਾ।
ਜੇ ਗਾਹਾਂ ਜਾਂਦਾ ਤਾਂ ਗਾਹਕ ਟੁੱਟਦਾ, ਜੇ ਖੜਦਾ ਤਾਂ ਅਗਲਾ ਕਹੂ ਸਾਲਿਆ ਤੂੰ ਸਵਾਦ ਲੈਨਾ। ਚਲੋ ਆਪਾਂ ਖੜ ਗਏ ਮੰਨ ਲਓ, ਚਲੋ ਫੇਰ ਵੀ ਆਪਾਂ ਜਿਵੇਂ ਆਪਾਂ ਭਰਾਈ, ਮੈਂ ਆਂਟੀ ਦੁੱਧ ਪਵਾ ਲਾ, ਜਿਹਨੂੰ ਲੋੜ ਹੋਊ ਉਹੀ ਪਵਾ ਲੂ, ਮੈਂ ਤਾਂ ਆਪਦੇ ਜੋਗਾ ਵਾਧੂ ਆ ਭਾਈ। ਚਲੋ ਮੈਂ ਕਿਹਾ ਵੀਰੇ ਦੁੱਧ ਪਵਾ ਲਾ, ਸਾਨੂੰ ਨਹੀਂ ਲੋੜ, ਚੱਲ ਗਾਹਾਂ। ਮੈਂ ਕਿਹਾ ਲੜਾਈ ਤੁਹਾਡੀ ਆ, ਗੁੱਸਾ ਮੇਰੇ ਤੇ। ਮੈਂ ਕਹਿਣ ਵੇਲੇ ਮੇਰੀ ਗੱਲ ਦਾ ਬਾਈ ਐਵੇਂ ਸਹੀ ਗੱਲ ਦੱਸਾਂ, ਬਰਨਾਲੇ ਦੇ ਲੋਕ ਘੱਟ ਗੁੱਸਾ ਕਰਦੇ ਆ, ਪਰਿਵਾਰ ਵਰਗੇ ਆ। ਚਲੋ ਬੁੜੀ ਭਾਂਡਾ ਚੱਕ ਲਈ, ਹੁਣ ਨਾਂ ਤਾਂ ਮੈਂ ਲੈਂਦਾ ਨਹੀਂ। ਫੇਰ ਪਤਾ ਆ ਕੇ ਕੀ ਕਹਿੰਦੀ, ਨਾ ਇਹ ਕੋਲ ਹੀ ਖੜਾ ਹੁੰਦਾ ਨੇ ਸਾਰੇ ਕੁਛ, ਲੜਾਈ ਟਾਲਣੀ ਟਲਦੀ ਨਹੀਂ। ਕੀ ਦੱਸਾਂ ਮੇਰਾ ਮੁੰਡਾ ਹੀ ਮਾੜਾ ਭਾਈ, ਦੁੱਧ ਪਵਾ ਕੇ ਬਾਗੀ। ਵੀ ਇਹ ਸਿਸਟਮ ਆ। ਇਹ ਮੈਂ ਤੁਹਾਨੂੰ ਦੱਸਦਾ ਵੀ ਜੇ ਉਹਦੀ ਉਸ ਦਿਨ ਮਾਂ ਚੁੱਪ ਕਰ ਰਹਿੰਦੀ ਸ਼ਾਇਦ, ਜਦੋਂ ਉਹਨੂੰ ਪਤਾ ਵੀ ਮੇਰਾ ਭਾਂਡਾ ਮਾੜਾ, ਉਹਨੂੰ ਲੋੜ ਵੀ ਕੀ ਆ ਬਹੂ ਨਾਲ ਖਹਿਣ ਦੀ। ਨਾ ਤਾਂ ਬਹੂ ਮੂਹਰੇ ਉਹਦੇ ਮੁੰਡੇ ਨੂੰ ਨਿੰਦੀ ਜਾਂਦੀ ਆ ਵੀ ਉਹ ਤੋਂ ਗਾਲਾਂ ਖਾਈ ਜਾਂਦਾ ਉਹ, ਨਾ ਬਹੂ ਨੂੰ ਗਾਲਾਂ ਕੱਢਦੇ ਵੀ ਤੂੰ ਆਪਦਾ ਟਿਕ ਕੇ ਬੈਠ ਤੇ ਬੁਢਾਪਾ ਆਉਣਾ, ਤੂੰ ਰੋਟੀ ਖਾਣੀ ਆ, ਠੀਕ ਆ। ਬਈ ਸਬਰ ਕਰੋ, ਸਬਰ ਵੱਡਾ, ਠੀਕ ਆ ਨਾ। ਹੁਣ ਇਹ ਤੁਸੀਂ ਯਾਦ ਰੱਖੋ, ਸੁਣਨ ਵਾਲੇ ਗੱਲਾਂ ਸੁਣਦੇ ਵੀ ਨੇ ਮੇਰੀਆਂ, ਜਾਣਦੇ ਵੀ ਨੇ। ਕਲੇਸ਼ ਮਿਟਾਉਣਾ ਤਾਂ ਚੁਟਕੀਆਂ ਦਾ ਕੰਮ ਆ, ਚੁਟਕੀਆਂ ਦਾ। ਆਪਣੇ ਕੋਲ ਇਹੋ ਜਿਹੇ ਤਰੀਕੇ ਨੇ, ਸਾਧ ਵਾਲੀਆਂ ਪੁੜੀਆਂ ਦਿੰਦੇ ਆ, ਆ ਕੇ ਲੈ ਕੇ ਜਾ ਸਕਦਾ। ਆਪਾਂ ਚੁਟਕੀ ਵੱਜੀ ਨਹੀਂ ਤੇ ਕਲੇਸ਼ ਨਿਬੜਿਆ ਨਹੀਂ। ਮੰਨਦਾ ਪਰ ਕੋਈ ਕੋਈ ਆ। ਮੈਂ ਦਿੰਨਾ, ਜਿੰਨਿਆਂ ਕੁ ਨੂੰ ਸਾਧਾਂ ਦੀਆਂ ਪੁੜੀਆਂ ਦਿੱਤੀਆਂ ਨੇ, ਉਹਨਾਂ ਦੇ ਘਰਾਂ ਚੋਂ ਕਲੇਸ਼ ਚੱਕਿਆ ਗਿਆ। ਤੁਸੀਂ ਕਹੋਗੇ ਵੀ ਕਲੇਸ਼ ਤੇਰੇ ਕੋਲ ਪੁੜੀ ਕਿਹੜੀ ਆ? ਵੀਰੇ, ਪੁੜੀ ਸਾਰਿਆਂ ਨਾਲੋਂ ਵੱਡੀ ਗਾਂਧੀ ਦੇ ਨੋਟ ਵਾਲੀ ਆ। ਤੁਸੀਂ ਬੁੜੀ ਨੂੰ ਜੇਬ ਖਰਚਾ ਦੇਣ ਲੱਗ ਜਾਓ, ਬੁੜੀ ਚੁੱਪ। ਨੂੰਹ ਨੂੰ ਜੇਬ ਖਰਚਾ ਦੇਣ ਲੱਗ ਜਾਓ, ਨੂੰਹ ਚੁੱਪ। ਨਹੀਂ ਤਰੀਕਾ ਅਪਣਾ ਕੇ ਦੇਖ ਲਓ, ਮੁੰਡੇ ਨੂੰ ਦੇਣ ਲੱਗ ਜਾਓ, ਮੁੰਡਾ ਚੁੱਪ। ਇਹ ਨਾਲ ਨਹੀਂ ਜਾਣਾ ਪੈਸਾ, ਤੁਸੀਂ ਵੰਡ ਕੇ ਰੱਖੋ। ਜਦੋਂ ਆਪਾਂ ਇੱਕ ਜਾਣਾ ਸੱਪ ਬਣ ਕੇ ਬਹਿ ਜਾਂਦਾ ਨਾ ਇਹ ਤੇ, ਫਿਰ ਕਲੇਸ਼ ਵੱਧਦਾ। ਪਰ ਐਂ ਤਾਂ ਹੈਗਾ ਵੀ ਹੌਸਲਾ ਤਾਂ ਟੁੱਟਦਾ, ਫਿਰ ਪਤਾ ਕੀ ਕਹਿਣਗੇ, ਅਸੀਂ ਤਾਂ ਕਮਾ ਲਿਆ, ਸਾਨੂੰ ਕੀ ਲੋੜ ਆ। ਵੀ ਇਹ ਬੰਦੇ 'ਚੋਂ ਹਵਾ ਨਿਕਲ ਜਾਂਦੀ ਆ, ਮੈਂ ਨਿਕਲ ਜਾਂਦੀ ਆ। ਫਿਰ ਉਹ ਬੰਦੇ ਨੂੰ ਮੈਂ ਗੱਲ ਸਮਝਾਈ, ਮੈਂ ਕਿਹਾ ਤੇਰੇ ਘਰੇ ਲੜਾਈ ਕਿਹੜੀ ਗੱਲ ਦੀ ਹੈ? ਕਹਿੰਦਾ ਬੁੜੀ ਮੈਥੋਂ ਦੁੱਧ ਦੇ ਪੈਸੇ ਮੰਗਦੀ ਸੀ। ਮੈਂ ਕਿਹਾ ਕਿੰਨੇ ਕੁ ਰੁਪਈਏ ਹੋਏ? ਮੈਂ ਹੀ ਦੁੱਧ ਪਾਉਂਦਾ ਸੀ। ਮੈਂ 1700 ਰੁਪਏ ਮਹੀਨੇ ਦਾ ਹੋਇਆ। ਕਹਿੰਦਾ ਬਾਈ ਯਾਰ ਚੱਲ ਜੇ ਬੇਬੇ ਨੂੰ ਤਨਖਾਹ ਆਉਂਦੀ ਆ 25,000 ਰੁਪਏ, ਜੇ 1700 ਦੇ ਦੇ। ਮੈਂ ਕਿਹਾ ਬਾਈ ਉਹਨਾਂ ਦੀ ਮਖਿਆ ਵੱਡੀ ਹੁੰਦੀ ਆ, ਉਹਨਾਂ ਨੇ ਕਿਹੜਾ ਸੀਵਿਆਂ 'ਚ ਨਾਲ ਲੈ ਜਾਣੇ ਆ, ਵੀ ਤੂੰ ਦੇ ਦਿਆ ਕਰ।
ਕੱਲ੍ਹ ਨੂੰ ਵੀ ਤੈਨੂੰ ਹੀ ਦੇਣੇ ਆ ਉਹਨੇ। ਭਾਈ ਉਹਨੇ ਮੇਰੀ ਗੱਲ ਮੰਨੀ ਨਹੀਂ ਵੀ ਇਹ ਸ਼ਾਇਦ ਬੁੜੀ ਕੀ ਕਰੂ, ਫਲਾਨਾ ਕੀ ਕਰੂ। ਪਰ ਗੱਲ ਵੀ ਸੱਚੀ ਹੁੰਦੀ ਆ ਬਾਈ, ਖਰਚਣੇ ਔਖੇ ਹੁੰਦੇ ਆ, ਜਦੋਂ ਆਪਾਂ ਨੂੰ ਦੂਜੇ ਦੀ ਕੋਲ ਦੀਂਹਦੇ ਆ ਪੈਸੇ ਤਾਂ ਥੋੜ੍ਹੇ ਜਿਹੇ ਔਖੇ ਲੱਗਦੇ ਆ। ਇੱਕ ਮਹੀਨੇ ਦਿੱਤੇ ਨਹੀਂ, ਅਗਲੇ ਮਹੀਨੇ ਫਿਰ ਉਹਨੇ ਡਬਲ ਦਿੱਤੇ। ਉਹ ਘਰ ਦਾ ਖਰਚਾ ਚੱਕਣ ਲੱਗ ਗਿਆ ਬੰਦਾ। ਉਹ 1700 ਰੁਪਇਆ ਦੁੱਧ ਦਾ ਦੇ ਦਿਆ ਕਰੇ। ਬੁੜੀ ਨੂੰ ਖਰਚਾ ਬੰਨ੍ਹ ਲਿਆ ਉਹਨੇ। ਕਹਿੰਦਾ ਬੇਬੇ ਗੱਲ ਸੁਣ ਲੈ, ਤੇਰੇ ਅਸੀਂ ਕੱਪੜੇ ਵੀ ਧੋਣੇ ਆ, ਲੀੜੇ ਵੀ ਧੋਣੇ ਆ, ਠੀਕ ਆ ਨਾ, ਗੱਲ ਮੇਰੀ ਸਹੀ ਆ, ਤੂੰ ਮੈਨੂੰ ਪੈਸੇ ਦਿਆ ਕਰ। ਕੇਰਾਂ ਦਾ ਰੌਲਾ ਜਿਹਾ ਪਿਆ, ਉਹਨੇ ਮਾਮਾ ਸੱਦ ਲਿਆ ਜਾਂ ਜਿਵੇਂ ਮਰਜ਼ੀ ਸੱਦ ਲਿਆ, ਆਪਦਾ ਰਿਸ਼ਤੇਦਾਰ ਜਾਂ ਦੂਜਾ ਭਾਈ ਸੱਦ ਲਿਆ ਵੀ ਮੈਨੂੰ ਲੋੜ ਕੀ ਆ। ਤੇ ਬੁੜੀ ਨੂੰ ਖਰਚਾ ਦੇਣਾ ਪੈ ਗਿਆ। ਬੁੜੀ ਉਸੇ ਦਿਨ ਹੀ ਸਿਆਣੀ ਹੋ ਗਈ, ਉਸੇ ਦਿਨ ਹੀ ਨੂੰਹ ਸਿਆਣੀ ਹੋ ਗਈ। ਜਦੋਂ ਨੂੰਹ ਨੂੰ ਪੈਸੇ ਫੜਾ ਦਿਆ ਕਰੇ ਉਹ ਮੁੰਡਾ ਆਪਦੇ ਵੀ ਤੂੰ ਘਰ ਦਾ ਖਰਚਾ ਚਲਾ, ਮੈਂ ਕਹਿੰਦਾ ਉਹ ਜਿਹੜੀ ਨਵਾਂ ਸੂਟ ਪਾਉਂਦੀ ਸੀ 3 ਮਹੀਨਿਆਂ ਬਾਅਦ, ਉਹ 5 ਸਾਲ ਬਾਅਦ ਵੀ ਨਾ ਲਿਆ ਕਰੇ। ਵੀ ਅੱਜ ਦੇ ਸਿਸਟਮ ਜਿਹੜੀ ਲਾਣੇਦਾਰੀ ਹੈ ਥੋੜ੍ਹੀ ਥੋੜ੍ਹੀ ਵੰਡ ਲਓ, ਪਰਿਵਾਰ ਤੁਹਾਡੇ ਸੁਖੀ ਰਹਿਣਗੇ। ਜਿਹਦੇ ਕੋਈ ਹੋਰ ਘਰੇਲੂ ਮਸਲਾ ਉਹ ਆਪਾਂ ਨੂੰ ਕਮੈਂਟਾਂ 'ਚ ਦੱਸੋ ਤੇ ਆਪਣੇ ਚੈਨਲ ਨੂੰ ਜਿਹੜੇ ਨਵੇਂ ਆਏ ਨੇ ਸਬਸਕ੍ਰਾਈਬ ਕਰ ਲਓ। ਆਪਾਂ ਹੁਣ ਪੁੜੀਆਂ ਦਿਆ ਕਰਨੀਆਂ ਨੇ। ਪੁੜੀਆਂ ਕੰਨੀਓਂ ਵਾਂਝੇ ਨਾ ਰਹਿ ਜਿਓ, ਪੁੜੀਆਂ ਬਾਹਲੀਆਂ ਨੇ ਆਪਣੇ ਕੋਲ, ਬਾਹਲੇ ਢੰਗ ਦੀਆਂ ਨੇ। ਬਰਨਾਲੇ ਆਪਾਂ 20 ਸਾਲ ਗਾਲੇ ਆ, 2007-8 ਦਾ ਮੈਂ ਦੁੱਧ ਪਾਉਣ ਲੱਗਿਆ ਹੋਇਆ। ਹੁਣ ਪੁੜੀਆਂ ਦੁਕਾਨਦਾਰਾਂ ਨੂੰ ਵੀ ਦਵਾਂਗੇ ਆਪਾਂ ਵੀ ਕਿਵੇਂ ਕੀ ਸਿਸਟਮ ਚੱਲਦਾ, ਘਰੇਲੂ ਪਰਿਵਾਰ ਵਾਲਿਆਂ ਨੂੰ ਵੀ ਦਵਾਂਗੇ ਵੀ ਮਤਲਬ ਸਾਰੀਆਂ ਪੁੜੀਆਂ ਨੇ ਆਪਣੇ ਲਵੇ। ਪੁੜੀਆਂ ਦਾ ਹੱਲ ਤੁਸੀਂ ਦੇਖਣਾ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਆਪਾਂ ਨੂੰ ਆਹ ਦੁੱਖ ਤਕਲੀਫ ਹੈ, ਆਪਾਂ ਨਾਲ ਦੀ ਨਾਲ ਹੱਲ ਕਰਕੇ ਦੇਵਾਂਗੇ। ਅੱਜ ਦੇ ਟਾਈਮ ਜਿਹਦੇ ਜਵਾਕ ਹੁੰਦੇ ਆ, ਉਹਨਾਂ ਦਾ ਮੁੰਡਾ ਕੁਆਰਾ ਹੋਵੇ, ਉਹ ਵੀ ਤੰਗ ਕਰਨ ਲੱਗ ਜਾਂਦਾ। ਕਾਰਨ ਬਾਈ ਸਾਰਿਆਂ ਅੱਜ ਦੇ ਘੜੀ ਮੈਂ ਦੇਖਦਾ ਵੀ ਪੈਸੇ ਦੇ ਹੀ ਬਣਿਆ ਹੋਇਆ ਸਰਕਲ। ਜਦੋਂ ਕੋਈ ਆਪਾਂ ਸਿਆਣੇ ਲਵੇ ਥੌਲਾ ਪਵਾਉਣ ਜਾਂਦੇ ਨਾ, ਕੋਈ ਭੂਤ ਪ੍ਰੇਤ ਨਹੀਂ ਆਇਆ ਹੁੰਦਾ ਹੈਗਾ ਉਹਦੇ 'ਚ। ਸਿਆਣੇ ਲਵੇ ਆਪਾਂ ਢਿੱਡ ਦੱਸ ਦਿੰਨੇ ਆ, ਫੋਲ ਦਿੰਨੇ ਆ ਵੀ ਮੈਨੂੰ ਤਾਂ ਆਹ ਤਕਲੀਫ ਆ, ਫਿਰ ਉਹਦੀ ਨਾਲ ਦੀ ਨਾਲ ਉਹ ਉਹਦੀ ਉਹੀ ਪੁੜੀ ਦੇ ਦਿੰਦਾ। ਹੁਣ ਆਪਾਂ ਗੱਲ ਕਰਾਂਗੇ ਅਗਲੇ ਪਾਰਟ 'ਚ ਮੁੰਡੇ ਬਾਰੇ।